ਜੈ ਭੀਮ, ਜੈ ਭਾਰਤ। ਸਾਥੀਓ, ਮੈਂ ਤੁਹਾਡਾ ਵੀਰ bagha johal, Bhajpa ਜ਼ਿਲ੍ਹਾ ਐਸਸੀ ਮੋਰਚਾ ਜਨਰਲ ਸੈਕਟਰੀ। ਸਾਥੀਓ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸ਼ਹਿਰ ਦੇ ਵਿੱਚ ਪੰਜਾਬ ਨੇ ਪੰਜਾਬ ਦੇ ਵਿੱਚ ਆਏ ਦਿਨ ਕਿਤੇ ਨਾ ਕਿਤੇ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ, ਜਿੱਥੇ ਕਿ ਲਾਅ ਐਂਡ ਆਰਡਰ ਦੀ ਕਿਸੇ ਨੂੰ ਕੋਈ ਪਰਵਾਹ ਨਹੀਂ। ਲਾਅ ਐਂਡ ਆਰਡਰ ਦੀਆਂ ਧੱਜੀਆਂ ਉਡਾ ਰਹੇ ਨੇ ਲੋਕ। ਲੋਕ ਆਪਣੇ ਘਰ ਤੋਂ ਬਾਹਰ ਨਿਕਲਣ ਤੋਂ ਵੀ ਡਰਦੇ ਨੇ ਕਿ ਸਰਕਾਰ, ਪੰਜਾਬ ਸਰਕਾਰ ਦਾ ਇਹੋ ਹੀ, ਪੰਜਾਬ ਸਰਕਾਰ ਦੇ ਹੁੰਦੇ, ਜੋ ਮੌਜੂਦਾ ਸਰਕਾਰ ਹੈ ਉਸ ਦੇ ਵਿੱਚ ਹੁੰਦਿਆਂ ਹੁੰਦਿਆਂ ਲਾਅ ਐਂਡ ਆਰਡਰ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਤੇ ਪੰਜਾਬ ਸਰਕਾਰ ਬਿਲਕੁਲ ਸੁੱਤੀ ਪਈ ਹੈ। ਕਿਤੇ ਨਾ ਕਿਤੇ ਦਿਨ ਦਿਹਾੜੇ ਗੋਲੀਆਂ ਚਲਾਈਆਂ ਜਾਂਦੀਆਂ ਨੇ, ਕਿਸੇ ਨੂੰ ਕੋਈ ਡਰ ਨਹੀਂ, ਬੇਖੌਫ ਹੋ ਕੇ ਬੇਖੌਫ ਹੋ ਕੇ ਇੱਕ ਦੂਸਰੇ ਤੇ ਗੋਲੀਆਂ ਦੀ ਬੁਛਾਰ ਕੀਤੀ ਕੀਤੀ ਜਾਂਦੀ ਹੈ। ਪਰ ਪ੍ਰਸ਼ਾਸਨ ਕੀ ਗੱਲ ਸੁੱਤਾ ਪਿਆ? ਮੈਂ ਆਪਣੇ ਸਾਡੇ ਜੋ ਪੰਜਾਬ ਦੇ ਸੀ ਐਮ ਹੈ, ਸਾਡੇ ਪੰਜਾਬ ਦਾ ਪ੍ਰਸ਼ਾਸਨ ਹੈ, ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਕਿ ਦਿਨ ਦਿਹਾੜੇ ਕਿਤੇ ਨਾ ਕਿਤੇ ਕਿਸੇ ਮਾਂ ਦਾ ਪੁੱਤ ਮਾਰਿਆ ਜਾਂਦਾ ਹੈ, ਪਰ ਪ੍ਰਸ਼ਾਸਨ ਨੂੰ ਕੋਈ ਪਰਵਾਹ ਨਹੀਂ ਹੈ, ਬਿਲਕੁਲ ਸੁੱਤਾ ਪਿਆ ਹੈ। ਸਾਡੀ ਪੰਜਾਬ ਦੀ ਸਰਕਾਰ ਬਿਲਕੁਲ ਸੁੱਤੀ ਪਈ ਹੈ। ਕਿ ਇਹੋ ਹੀ ਆਪਾਂ ਨੂੰ ਕਹਿੰਦੇ ਨੇ ਕਿ ਸਾਡੇ ਪੰਜਾਬ ਦਾ ਮਾਹੌਲ ਬਹੁਤ ਵਧੀਆ ਹੈ? ਆਪਾਂ ਇਹ ਕਹਿ ਸਕਦੇ ਹਾਂ ਕਿ ਸਾਡੇ ਪੰਜਾਬ ਦੀ ਸਰਕਾਰ ਬਹੁਤ ਵਧੀਆ ਚਲਾ ਰਹੀ ਹੈ ਸਾਡੇ ਦੇਸ਼, ਸਾਡੇ ਪੰਜਾਬ ਨੂੰ? ਅਸੀਂ ਇਹ ਕਹਿ ਸਕਦੇ ਹਾਂ ਸਾਡੇ ਪੰਜਾਬ, ਸਾਡਾ ਜੋ ਪੰਜਾਬ ਹੈ, ਸਾਡਾ ਇਹ ਹੱਸਦਾ ਵਸਦਾ ਪੰਜਾਬ ਇਸ ਸਰਕਾਰ ਨੇ ਰੋਣ ਲਾਤਾ। ਸਾਡਾ ਇਹ ਰੰਗਲਾ ਪੰਜਾਬ ਇਸ ਸਰਕਾਰ ਨੇ ਰੋਣ ਲਾਤਾ। ਸਾਡੇ ਜੋ ਪੰਜਾਬ ਦੇ ਲੋਕ, ਪੰਜਾਬ ਦੇ ਵਸਿੰਦੇ, ਹਰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਲੋਕ ਇਸ ਸਰਕਾਰ ਨੂੰ ਨਕਾਰ ਰਹੇ ਨੇ, ਜਿੱਥੇ ਕਿ ਆਏ ਦਿਨ ਕਿਤੇ ਨਾ ਕਿਤੇ, ਚਾਹੇ ਉਹ ਦੁਕਾਨ ਹੋਵੇ, ਚਾਹੇ ਉਹ ਚੁਰਾਹਾ ਹੋਵੇ, ਕਿਤੇ ਨਾ ਕਿਤੇ ਕਿਸੇ ਨਾ ਜਗ੍ਹਾ ਤੇ ਕਿਸੇ ਮਾਂ ਦਾ ਪੁੱਤ ਗੋਲੀਆਂ ਨਾਲ ਮਾਰਿਆ ਜਾਂਦਾ ਹੈ।
ਕਿਸੇ ਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਕੀ ਇਹ ਕਹਿ ਸਕਦੇ ਕਿ ਸਾਡੇ ਪੰਜਾਬ ਦੀ ਸਰਕਾਰ ਇਹ ਕੁਛ ਕਰ ਰਹੀ ਹੈ? ਇਸ ਸਰਕਾਰ ਦੇ ਹੁੰਦਿਆਂ ਹੁੰਦਿਆਂ ਪੰਜਾਬ ਦੇ ਵਿੱਚ ਇਹ ਕੁਛ ਹੋ ਰਿਹਾ, ਲੁੱਟਾਂ ਮਾਰਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਕਿਸੇ ਰਾਹ ਜਾਂਦਾ ਵਿਅਕਤੀ ਕੋਈ ਵੀ ਸੁਰੱਖਿਅਤ ਨਹੀਂ ਹੈ। ਘਰੋਂ ਨਿਕਲਣ ਲੱਗਾ ਉਹ ਸ਼ਖਸ ਇਹ ਸੋਚਦਾ ਕਿ ਹੇ ਰੱਬਾ, ਮੈਂ ਜਿਸ ਤਰ੍ਹਾਂ ਚੱਲਾਂ ਉਸ ਤਰ੍ਹਾਂ ਮੈਨੂੰ ਘਰ ਵਾਪਸ ਲੈ ਕੇ ਆਵੀਂ, ਕਿ ਪਤਾ ਨਹੀਂ ਕਿੱਥੇ ਰਸਤੇ ਦੇ ਵਿੱਚ ਮੈਂ ਲੁੱਟਿਆ ਜਾਣਾ ਜਾਂ ਕਿਸੇ ਦਾ ਸ਼ਿਕਾਰ ਬਣ ਜਾਣਾ। ਪਰ ਸਾਡੇ ਜੋ ਪੰਜਾਬ ਦੀ ਸਰਕਾਰ ਬਿਲਕੁਲ ਸੁੱਤੀ ਪਈ ਹੈ। ਇਹਨਾਂ ਨੂੰ ਤਾਂ ਬਸ ਆਪਣੇ ਆਪਣੇ ਪੋਸਟਰਾਂ ਦੇ, ਆਪਣੇ ਆਪਣੇ ਇਸ਼ਤਿਹਾਰਾਂ ਦੇ ਕਿਸ ਤਰ੍ਹਾਂ ਕਿੱਦਾਂ ਘੁਟਾਲੇ ਕਰਨੇ ਹੈ, ਇਹਨਾਂ ਨੂੰ ਉਹ ਹੈ ਬਸ। ਤੁਸੀਂ ਦੇਖਿਆ ਕਿ ਸਾਡੇ ਪੰਜਾਬ ਦੇ ਅੰਦਰ, ਸਾਡੇ ਜਲੰਧਰ ਸ਼ਹਿਰ ਦੇ ਵਿੱਚ ਇੱਕ ਚੀਜ਼ ਦਾ ਦੁਬਾਰਾ ਤੋਂ ਉਦਘਾਟਨ ਕੀਤਾ ਗਿਆ, ਜਿਸ ਦਾ ਖਰਚਾ ਪਾਇਆ ਗਿਆ ਪੌਣੇ ਦੋ ਕਰੋੜ ਦੇ ਕਰੀਬ ਕਰੀਬ, ਜਿਸ ਤੇ ਕਿ ਗਾਇਕ ਦੀ ਅੱਠ ਲੱਖ ਤੋਂ ਵੱਧ ਅਮਾਉਂਟ ਪਾਈ ਗਈ ਹੈ, ਜੋ ਕਿ ਟੈਂਟ ਦਿੱਲੀ ਤੋਂ ਮੰਗਾਇਆ ਗਿਆ। ਬਸ ਸਾਡੇ ਜੋ ਪੰਜਾਬ ਦੀ ਸਰਕਾਰ ਮੌਜੂਦਾ ਪੰਜਾਬ ਨੂੰ ਕਿੱਦਾਂ ਲੁੱਟਣਾ ਬਸ ਉਹ ਸੋਚ ਰਹੀ ਹੈ। ਸਾਡੇ ਪੰਜਾਬ ਦੇ ਵਿੱਚ ਹਰਿਆਣੇ ਤੋਂ ਲਿਆ ਕੇ ਜੋ ਕਿ ਨੌਕਰੀਆਂ ਦਿੱਤੀਆਂ ਗਈਆਂ, ਕੀ ਪੰਜਾਬ ਦੇ ਵਿੱਚ ਪੜ੍ਹੇ ਲਿਖੇ ਨੌਜਵਾਨ ਨਹੀਂ ਸੀ? ਪੜ੍ਹੇ ਲਿਖੇ ਪੰਜਾਬ ਦੇ ਵਿੱਚ ਮੁੰਡੇ ਵੀ ਹੈ, ਕੁੜੀਆਂ ਵੀ ਹੈ, ਕਿ ਉਹਨਾਂ ਨੂੰ ਨੌਕਰੀਆਂ, ਉਹ ਨੌਕਰੀਆਂ ਦੇ ਹੱਕਦਾਰ ਨਹੀਂ ਸੀ ਜੋ ਕਿ ਤੁਹਾਨੂੰ ਹਰਿਆਣੇ ਤੋਂ ਲਿਆ ਕੇ ਪੰਜਾਬ ਦੇ ਵਿੱਚ ਬੰਦੇ ਬਿਠਾਉਣੇ ਪਏ? ਅਸੀਂ ਤਾਂ ਸਿਰਫ ਇਹ ਕਹਿ ਸਕਦੇ ਹਾਂ ਕਿ ਜੋ ਕਿ ਪੰਜਾਬ ਦੇ ਵਾਸੀ ਵੀ ਕਹਿ ਰਹੇ ਆ ਤੇ ਸਭ ਕਹਿ ਰਹੇ ਆ ਕਿ ਪੰਜਾਬ ਸਰਕਾਰ ਦੀ ਨਲਾਇਕੀ ਹੈ। ਸਾਡੇ ਜੋ ਭਗਵੰਤ ਮਾਨ ਹੈ, ਪੰਜਾਬ ਦੇ ਸੀ ਐਮ ਹੈ, ਇਹ ਪੰਜਾਬ ਨੂੰ ਚਲਾ ਨਹੀਂ ਰਹੇ, ਪੰਜਾਬ ਨੂੰ ਡੋਬ ਰਹੇ ਹੈ। ਪੰਜਾਬ ਨੂੰ ਕਿੰਨਾ ਪਿੱਛੇ ਲੈ ਕੇ ਗਏ। ਆਪਣੇ ਆਪਣੇ ਕਮੈਂਟ ਵਿਚਾਰ ਜ਼ਰੂਰ ਸਾਂਝੇ ਕਰਿਓ ਤਾਂ ਕਿ ਆਪਾਂ ਫਿਰ ਤੋਂ ਤੁਹਾਡੇ ਨਾਲ ਰੂਬਰੂ ਹੋ ਸਕੀਏ। ਜੈ ਭੀਮ, ਜੈ ਭਾਰਤ। ਨਮਸਕਾਰ ਜੀ।